ਦੋਸਤੋ, ਪੰਦਰਾਂ ਮਿੰਟਾਂ 'ਚ ਦਹੀਂ ਜਮਾਉਣ ਦਾ ਜਿਹੜਾ ਤਰੀਕਾ ਹੈ ਨਾ, ਉਹ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ। ਸਿਰਫ ਤੇ ਸਿਰਫ ਪੰਦਰਾਂ ਮਿੰਟ ਦੇ ਵਿੱਚ ਤੁਸੀਂ ਜਿਹੜਾ ਆਪਣਾ ਦਹੀਂ ਆ, ਉਹ ਬੜੇ ਹੀ ਚੰਗੇ ਤੇ ਸੌਖੇ ਤਰੀਕੇ ਨਾਲ ਜਮਾ ਸਕਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਪੰਦਰਾਂ ਮਿੰਟਾਂ ਦੇ ਵਿੱਚ ਘਰੇ ਦਹੀਂ ਜਮਾਉਣ ਦਾ ਜਿਹੜਾ ਤਕਨੀਕ ਆ, ਉਹ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਤੁਸੀਂ ਕਿਵੇਂ ਪੰਦਰਾਂ ਮਿੰਟ ਦੇ ਵਿੱਚ ਘਰ ਹੀ ਜਿਹੜਾ ਆਪਣਾ ਦਹੀਂ ਆ ਉਹ ਜਮਾ ਸਕਦੇ ਜੇ। ਉੱਦਾਂ ਕੀ ਹੁੰਦਾ ਕਿ ਤੁਸੀਂ ਸਵੇਰੇ ਲਾਉਂਦੇ ਜੇ ਜਾਂ ਤੁਸੀਂ ਰਾਤ ਨੂੰ ਦਹੀਂ ਹੈ ਨਾ ਆਪਣੇ ਘਰ ਜਮਾਉਂਦੇ ਜੇ ਤੇ ਉਹ ਸਵੇਰ ਨੂੰ ਜਾ ਕੇ ਜੰਮਦਾ ਆ। ਪਰ ਦੋਸਤੋ, ਇਹ ਜਿਹੜੀ ਟੈਕਨੀਕ ਆ, ਸਿਰਫ ਪੰਦਰਾਂ ਮਿੰਟਾਂ ਦੇ ਵਿੱਚ ਤੁਸੀਂ ਘਰੇ ਦਹੀਂ ਜਮਾ ਸਕਦੇ ਜੇ। ਉਹ ਕਿਵੇਂ? ਬਿਨਾਂ ਟਾਈਮ ਵੇਸਟ ਕੀਤੇ ਆਪਾਂ ਵੀਡੀਓ ਕਰਦੇ ਆ ਸਟਾਰਟ ਤੇ ਤੁਹਾਨੂੰ ਸਾਰਾ ਇਹਦਾ ਸਾਰਾ ਪ੍ਰੋਸੈਸ ਜਿਹੜਾ ਵਾ ਉਹ ਸਮਝਾਵਾਂਗੇ। ਤੇ ਦੋਸਤੋ, ਬਹੁਤਾ ਹੀ ਸੌਖਾ ਜਿਹੜਾ ਵਾ ਇਹ ਪ੍ਰੋਸੈਸ ਆ। ਲਓ ਵੀ ਦੋਸਤੋ, ਪੰਦਰਾਂ ਮਿੰਟਾਂ 'ਚ ਦਹੀਂ ਜਮਾਉਣ ਦਾ ਤਰੀਕਾ ਪਤਾ ਕੀ ਹੈ? ਸਭ ਤੋਂ ਪਹਿਲਾਂ ਆਪਾਂ ਆਪਣਾ ਪੈਨ ਲੈ ਲੈਣਾ ਆ ਤੇ ਗੈਸ ਆਪਾਂ ਆਪਣਾ ਔਨ ਕਰ ਲੈਣਾ ਹੈ। ਇਹਦੇ ਵਿੱਚ ਆਪਾਂ ਪਾ ਦੇਣਾ ਵਾ ਆਪਣਾ ਦੁੱਧ। ਦੋਸਤੋ, ਜਿੰਨਾ ਚਿਰ ਦੁੱਧ ਨੂੰ ਆਪਾਂ ਉੱਦਾਂ ਜਿਹੜਾ ਨਾਰਮਲ ਦਹੀਂ ਜਮਾਉਂਦੇ ਆ ਹਨਾ, ਆਪਾਂ ਇਹਨੂੰ ਵੀ ਜਿਹੜਾ ਕੋਸਾ ਜਿਹਾ ਕਰਦੇ ਆ, ਕੋਸਾ ਜਿਹਾ ਕਰਕੇ ਤੇ ਆਪਾਂ ਇਹਨੂੰ ਜਿਹੜਾ ਵਾ ਦਹੀਂ ਲਾ ਦਿੰਦੇ ਆ। ਪਰ ਇਹ ਆਪਾਂ ਕੋਸਾ ਜਿਹਾ ਨਹੀਂ ਕਰਨਾ, ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਉਬਾਲ ਲੈਣਾ ਆ। ਇਹਨੂੰ ਜਿੰਨਾ ਚਿਰ ਇਹ ਬੋਇਲ ਨਹੀਂ ਹੁੰਦਾ, ਓਨਾ ਚਿਰ ਆਪਾਂ ਇਹਨੂੰ ਨਹੀਂ ਲਾਹੁਣਾ, ਠੀਕ ਹੈ ਨਾ। ਇਹਨੂੰ ਆਪਾਂ ਪੂਰਾ ਜਿਹੜਾ ਬੋਇਲ ਕਰ ਲੈਣਾ ਆ। ਉਹਦੇ ਨਾਲ ਨਾਲ ਆਪਾਂ ਨੂੰ ਇੱਕ ਹੋਰ ਕੰਮ ਕਰਨਾ ਪੈਣਾ ਆ, ਉਹ ਵੀ ਮੈਂ ਤੁਹਾਨੂੰ ਦੱਸਦਾ। ਦੋਸਤੋ, ਉਹਦੇ ਲਈ ਤੁਹਾਨੂੰ ਚਾਹੀਦਾ ਵਾ ਇੱਕ ਕੁੱਜਾ, ਠੀਕ ਹੈ ਨਾ। ਇਹ ਜਿਹੜਾ ਛੋਟਾ ਜਾਂ ਵੱਡਾ ਜਿੰਨਾ ਵੀ ਤੁਸੀਂ ਆਪਣਾ ਜਿਹੜਾ ਦਹੀਂ ਆ ਉਹ ਜਮਾਉਣਾ ਚਾਹੁੰਦੇ ਜੀ, ਤੁਹਾਨੂੰ ਇੱਕ ਮਿੱਟੀ ਦਾ ਜਿਹੜਾ ਕੁੱਜਾ ਚਾਹੀਦਾ ਆ, ਠੀਕ ਹੈ ਨਾ, ਜਿਹੜਾ ਕਿ ਐਡਾ ਕੁ ਮੈਂ ਲਿਆ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਹਨੂੰ ਸਾਫ਼ ਕਰ ਲਿੱਤਾ ਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਕਰਨਾ ਆ, ਆਪਾਂ ਆਪਣੇ ਦਹੀਂ ਦਾ ਜਿਹੜਾ ਜਾਗ ਆ ਉਹ ਪਾਉਣਾ ਆ। ਤੇ ਦੋਸਤੋ, ਇਹਦੇ ਵਿੱਚ ਆਪਾਂ ਪਾਉਣਾ ਕਿਵੇਂ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਇਹਦੀਆਂ ਸਾਈਡਾਂ ਤੇ ਆ ਲਾ ਦੇਣਾ ਆ। ਆਪਾਂ ਇੱਕ ਚਮਚੇ ਦੀ ਮਦਦ ਦੇ ਨਾਲ ਆਪਾਂ ਜਿਹੜਾ ਆਪਣਾ ਜਾਗ ਆ ਨਾ, ਇਹਨੂੰ ਪੂਰਾ ਆਪਾਂ ਕੁੱਜੇ ਦੇ ਵਿੱਚ ਰਲਾ ਮਿਲਾ ਦੇਣਾ ਆ, ਠੀਕ ਹੈ ਨਾ ਦੋਸਤੋ। ਇਸੇ ਤਰੀਕੇ ਨਾਲ ਜਿਸ ਤਰ੍ਹਾਂ ਮੈਂ ਕਰ ਰਿਹਾ ਵਾਂ, ਤੁਸੀਂ ਪੂਰੇ ਕੁੱਜੇ ਦੇ ਵਿੱਚ ਆਪਣਾ ਦਹੀਂ ਜਿਹੜਾ ਵਾ ਜਾਗ ਆ ਆਪਣਾ ਉਹ ਲਾ ਦੇਣਾ ਆ। ਤੇ ਦੋਸਤੋ, ਪੰਦਰਾਂ ਮਿੰਟਾਂ ਦੇ ਵਿੱਚ ਜਿਹੜਾ ਦਹੀਂ ਆਪਣਾ ਪੂਰਾ ਬਣ ਕੇ ਰੈਡੀ ਹੋ ਜਾਊਗਾ ਤੇ ਉਹ ਵੀ ਬਿਲਕੁਲ ਬਾਜ਼ਾਰ ਵਰਗਾ ਟੇਸਟ ਹੋਏਗਾ ਆਪਣਾ, ਕੋਈ ਦੂਸਰਾ ਨਹੀਂ। ਇਹ ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਕੁੱਜੇ ਦੇ ਵਿੱਚ ਜਿਹੜਾ ਵਾ ਦਹੀਂ ਪੂਰਾ ਆਸੇ-ਪਾਸੇ ਸਾਈਡਾਂ ਤੇ ਜਿਹੜਾ ਵਾ ਦਹੀਂ ਲੱਗ ਚੁੱਕਾ ਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਆ ਦੋਸਤੋ, ਦੁੱਧ ਆਪਣਾ ਪੂਰਾ ਜਿਹੜਾ ਵਾ ਉਬਲ ਚੁੱਕਿਆ ਆ, ਬਲ ਚੁੱਕਿਆ ਆ, ਠੀਕ ਹੈ ਨਾ। ਆਪਾਂ ਇਹਨੂੰ ਬੋਇਲ ਕਰ ਲਿਆ ਵਾ ਆਪਾਂ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਵਾ ਇਹਨੂੰ ਪੂਰਾ ਰੇਜਾ ਦਵਾਉਣਾ। ਇਹ ਨਹੀਂ ਹੈ ਕਿ ਆਪਾਂ ਇਹਨੂੰ ਉਂਗਲ ਸਰ੍ਹਾਂਦਾ ਨਹੀਂ ਕਰਨਾ, ਆਪਾਂ ਇਹਨੂੰ ਜਿਹੜਾ ਕੋਸਾ ਜਿਹਾ ਨਹੀਂ ਕਰਨਾ, ਪੂਰਾ ਇਹਨੂੰ ਉਬਾਲਾ ਜਿਹੜਾ ਦੇ ਦੇਵਾਂਗੇ। ਇਸ ਤੋਂ ਬਾਅਦ ਆਪਾਂ ਜਿਹੜੀ ਗੈਸ ਹੈ ਆਪਣੀ ਉਹ ਬੰਦ ਕਰ ਦਾਂਗੇ ਤੇ ਇਹਨੂੰ ਆਪਾਂ ਇਹਨੂੰ ਇਸ ਇਸ ਤਰੀਕੇ ਨਾਲ ਜਿਹੜਾ ਵਾ ਹਿਲਾ ਲਾਂਗੇ ਤਾਂ ਜੋ ਇਹ ਥੋੜ੍ਹਾ ਜਿਹਾ ਜਿਹੜਾ ਠੰਡਾ ਹੋ। ਤੁਸੀਂ ਕੀ ਕਰਨਾ ਹੈ ਕਿ ਇਹ ਜਿਹੜਾ ਕੁੱਜਾ ਸੀ ਹੈ ਨਾ, ਤੇ ਹੁਣ ਦੋਸਤੋ ਜਿਹੜਾ ਦੁੱਧ ਆਪਾਂ ਪੂਰਾ ਗਰਮ ਕੀਤਾ ਸੀ, ਪੂਰਾ ਉਬਾਲਿਆ ਸੀ ਬੋਇਲ ਕਰਕੇ, ਇਹਨੂੰ ਆਪਾਂ ਇਹਦੇ ਵਿੱਚ ਪਾ ਦੇਵਾਂਗੇ।
ਤੇ ਇਸ ਤੋਂ ਬਾਅਦ ਦੋਸਤੋ ਤੁਸੀਂ ਲੈਣਾ ਵਾ ਫਿਰ ਤੋਂ ਜਿਹੜਾ ਆਪਣਾ ਜਾਗ ਆ ਉਹ ਲੈਣਾ, ਤੇ ਇਹਦੇ ਦੋ ਕੁ ਚਮਚੇ ਜਿਹੜੇ ਆ ਤੁਸੀਂ ਇਹਦੇ ਉੱਤੋਂ ਦੀ ਇਸ ਤਰ੍ਹਾਂ ਹੀ ਇਹਦੇ ਵਿੱਚ ਪਾ ਦੇਣੇ ਆ।
ਤੇ ਇਸ ਤੋਂ ਬਾਅਦ ਆਪਾਂ ਇੱਕ ਸੁੱਕੀ ਲਾਲ ਮਿਰਚ ਲੈਣੀ ਹੈ ਦੋਸਤੋ, ਜਿਹੜੀ ਲਾਲ ਮਿਰਚ ਹੁੰਦੀ ਹੈ ਨਾ ਸੁੱਕੀ ਬਾਜ਼ਾਰੋਂ ਮਿਲ ਜਾਂਦੀ, ਉਹ ਆਪਾਂ ਇਹਦੇ ਵਿੱਚ ਪਾ ਦੇਣੀ ਹੈ।
ਇੱਕ ਸਿਲਵਰ ਫੋਇਲ ਪੇਪਰ ਇਹ ਆਪਾਂ ਇਹਦੇ ਉੱਤੇ ਜਿਹੜਾ ਵਾ ਚੰਗੀ ਤਰ੍ਹਾਂ ਇਹਨੂੰ ਜਿਹੜਾ ਵਾ ਆਪਾਂ ਕਵਰ ਕਰ ਲੈਣਾ। ਦੋਸਤੋ ਇਸ ਤੋਂ ਬਾਅਦ ਆਪਾਂ ਆਪਣੇ ਪੈਨ ਦੇ ਵਿੱਚ ਫਿਰ ਤੋਂ ਜਿਹੜਾ ਵਾ ਪਾਣੀ ਲੈ ਲਿਆ, ਇਹ ਨਾਰਮਲ ਜਿਹੜਾ ਟੂਟੀ ਵਾਲਾ ਪਾਣੀ ਆ ਉਹ ਆਪਾਂ ਜਿਹੜਾ ਵਾ ਅੱਧਾ ਇਹਨੂੰ ਭਰ ਲਿੱਤਾ ਆ। ਤੇ ਇਹਨੂੰ ਹੁਣ ਆਪਾਂ ਗੈਸ ਔਨ ਕਰਕੇ ਇਹਦੇ ਉੱਤੇ ਗਰਮ ਕਰਨਾ ਰੱਖ ਦੇਣਾ ਆ, ਠੀਕ ਹੈ ਨਾ। ਤੇ ਦੋਸਤੋ ਇਹਦੇ ਵਿੱਚ ਜਿਹੜਾ ਹੁਣ ਆਪਾਂ ਕਵਰ ਕੀਤਾ ਹੋਇਆ ਆਪਣਾ ਜਿਹੜਾ ਕੁੱਜਾ ਸੀ, ਇਹਦੇ ਵਿੱਚ ਆਪਾਂ ਸਾਰਾ ਮਟੀਰੀਅਲ ਜਿਹੜਾ ਵਾ ਪਾ ਦਿੱਤਾ ਹੈ, ਜਾਗ ਵੀ ਪਾ ਦਿੱਤੀ ਤੇ ਆਪਣਾ ਜਿਹੜਾ ਦੁੱਧ ਸੀ ਉਹ ਵੀ ਪਾ ਦਿੱਤਾ ਆ, ਠੀਕ ਹੈ ਨਾ। ਤੇ ਹੁਣ ਇਸ ਕੁੱਜੇ ਨੂੰ ਆਪਾਂ ਇਹਦੇ ਵਿੱਚ ਰੱਖ ਦੇਵਾਂਗੇ। ਆਪਣਾ ਦਹੀਂ ਹੁਣ ਜੰਮਣ ਲਈ ਪੂਰਾ ਰੈਡੀ ਆ। ਤੇ ਦੋਸਤੋ ਜਿੰਨਾ ਚਿਰ ਇਹ ਪਾਣੀ ਜਿਹੜਾ ਵਾ ਹੁਣ ਗਰਮ ਹੁੰਦਾ ਆ, ਇਹਨੂੰ ਆਪਾਂ ਇਹਦੇ ਨਾਲ ਢੱਕ ਦੇਵਾਂਗੇ। ਉਸ ਤੋਂ ਬਾਅਦ ਆਪਾਂ ਨਾ ਪੰਦਰਾਂ ਮਿੰਟ ਇਹ ਪੂਰਾ ਭਾਫ ਲਊਗਾ, ਹੈ ਨਾ, ਪੰਦਰਾਂ ਮਿੰਟ ਇਹ ਜਿਹੜੀ ਆ ਪੂਰੀ ਭਾਫ ਲਊਗਾ ਜਦੋਂ ਆਪਾਂ ਇਹਨੂੰ ਇਹਦੇ ਨਾਲ ਢੱਕ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਇੱਕ ਕੱਪੜੇ ਦੀ ਮਦਦ ਦੇ ਨਾਲ ਜਿਹੜਾ ਵਾ ਬਾਹਰ ਕੱਢ ਲਾਂਗੇ, ਕਿਉਂਕਿ ਇਹ ਜਿਹੜਾ ਵਾ ਬਹੁਤ ਗਰਮ ਹੋ ਚੁੱਕਾ ਹੈ। ਤੇ ਹੁਣ ਦੋਸਤੋ ਆਪਾਂ ਦੇਖਦੇ ਹਾਂ ਕਿ ਆਪਣਾ ਜਿਹੜਾ ਦਹੀਂ ਆ ਉਹ ਜੰਮ ਚੁੱਕਾ ਹੈ ਜਾਂ ਨਹੀਂ ਜੰਮਿਆ। ਤੇ ਦੋਸਤੋ ਤੁਸੀਂ ਵੇਖ ਸਕਦੇ ਹੋ ਕਿ ਦਹੀਂ ਜਿਹੜਾ ਵਾ ਹੁਣ ਆਪਾਂ ਵੇਖਦੇ ਹਾਂ ਕਿ ਆਪਣਾ ਜਿਹੜਾ ਤਿਆਰ ਹੋਇਆ ਹੈ ਕਿ ਨਹੀਂ ਹੋਇਆ। ਇਹਦੇ ਵਿੱਚ ਆਪਾਂ ਜਿਹੜਾ ਵਾ ਆਪਣਾ ਚਮਚਾ ਮਾਰ ਕੇ ਵੇਖਦੇ ਹਾਂ। ਲਓ ਵੀ ਦੋਸਤੋ, ਜਿਹੜਾ ਦਹੀਂ ਆ ਆਪਣਾ ਬਿਲਕੁਲ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਜਿਹੜਾ ਦਹੀਂ ਆਪਣਾ ਘੈਂਟ ਤਰੀਕੇ ਨਾਲ ਜਿਹੜਾ ਵਾ ਤਿਆਰ ਆ। ਤੇ ਦੋਸਤੋ ਸਿਰਫ ਤੇ ਸਿਰਫ ਪੰਦਰਾਂ ਮਿੰਟਾਂ ਦੇ ਵਿੱਚ ਜਿਹੜਾ ਵਾ ਇਹ ਤਿਆਰ ਹੋ ਚੁੱਕਾ ਹੈ। ਤੇ ਇਹ ਜਿਹੜੀ ਟੈਕਨੀਕ ਦੋਸਤੋ ਬਹੁਤ ਹੀ ਵਧੀਆ, ਤੁਸੀਂ ਸਿਰਫ ਤੇ ਸਿਰਫ ਪੰਦਰਾਂ ਮਿੰਟਾਂ ਦੇ ਵਿੱਚ ਜਿਹੜਾ ਵਾ ਆਪਣਾ ਦਹੀਂ ਉਹ ਲਾ ਸਕਦੇ ਜੀ। ਦੋਸਤੋ ਆਪਾਂ ਇਹਨੂੰ ਦਸ ਕੁ ਮਿੰਟ ਇੱਦਾਂ ਹੀ ਪਿਆ ਰਹਿਣ ਦਾਂਗੇ ਤਾਂ ਜੋ ਇਹ ਜਿਹੜਾ ਵਾ ਠੰਡਾ ਹੋ ਜਾਵੇ, ਤੇ ਤੁਸੀਂ ਇਹਨੂੰ ਫਰਿੱਜ 'ਚ ਵੀ ਲਾ ਸਕਦੇ। ਫਰਿੱਜ 'ਚ ਲਾਉਣ ਨਾਲ ਜਦੋਂ ਇਹ ਠੰਡਾ ਹੋ ਗਿਆ ਤੁਸੀਂ ਇਹਨੂੰ ਖਾ ਸਕਦੇ ਜੀ।
ਦੋਸਤੋ ਜੇ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ। ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੇ ਕਿਚਨ ਟਿਪਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।